ਇਸ ਵੇਲੇ ਖੜ੍ਹੇ ਹਾਂ ਲੁਧਿਆਣੇ ਦੇ ਜਮਾਲਪੁਰ ਡਰੇਨ ਤੇ, ਜਿੱਥੇ ਪਿਛਲੇ ਸਾਲ 11 ਨਵੰਬਰ ਨੂੰ ਜਦੋਂ ਇਹ ਪਾਣੀ ਦਾ ਖੂਹ ਬਣਾ ਕੇ ਆ 12, 22 ਨਵੰਬਰ ਤੋਂ ਇੱਥੇ ਉਹਦਾ ਕਾਰਜ ਸ਼ੁਰੂ ਹੋਇਆ। ਉਹ ਉਸ ਵੇਲੇ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਸਾਨੂੰ 3.5 ਮਹੀਨੇ ਦਾ ਟਾਈਮ ਲੱਗੂਗਾ, ਤੇ ਅਸੀਂ ਕਿਹਾ ਸੀਗਾ ਕਿ ਵੀ 3.5 ਮਹੀਨੇ ਜਿਹੜੇ ਹੈਗੇ ਆ ਉਹ ਜ਼ਿਆਦੇ ਆ, ਪਾਣੀ ਅਸੀਂ ਉਹਨੂੰ ਟੈਂਪਰੇਰੀ ਹੈ, ਇਹਨੂੰ ਪਾਣੀ ਚੱਕ ਕੇ ਟਰੀਟਮੈਂਟ ਪਲਾਂਟ ਤੇ ਲਿਜਾਵਾਂਗੇ। ਉਹ ਸਾਰਾ ਕੁਝ ਪਾਣੀ ਜਿਹੜਾ ਉੱਥੇ ਜਾਣ ਲੱਗ ਪਿਆ। ਪਰ ਜਿਹੜਾ 3.5 ਮਹੀਨਿਆਂ 'ਚ ਕੰਮ ਹੋਣਾ ਸੀ, ਉਹ 3.5 ਕਰੋੜ ਰੁਪਈਆ ਵੀ ਜਿਹੜਾ ਹੈਗਾ ਉਹ ਵੀ ਤੁਸੀਂ ਦੇਖ ਲਓ ਵੀ ਉਹਦੇ ਨਾਲ ਜਿਹੜਾ ਕੰਮ ਉਹਨਾਂ ਨੇ ਕੀਤਾ ਨਾ, ਇੱਥੋਂ ਮੋਟਰਾਂ ਲਾਹ ਕੇ ਜਿਹੜੇ ਹੈ ਦੂਸਰੇ ਪਾਸੇ ਲੈ ਗਏ ਤੇ ਇੱਥੇ ਜਿਹੜਾ ਪਾਣੀ ਆ ਹੁਣ ਇਸ ਵੇਲੇ ਸਿੱਧਾ ਜਿਹੜਾ ਹੈਗਾ ਉਹਦੇ ਵਿੱਚ ਪੈ ਰਿਹਾ। ਸੋ ਇਹ 2-3 ਦਿਨ ਹੋ ਗਏ, 3 ਦਿਨ ਤੋਂ ਲਗਾਤਾਰ ਅਸੀਂ ਰੋਜ਼ਾਨਾ ਇਹ ਇਹਨਾਂ ਨੂੰ ਦੱਸ ਰਹੇ ਹਾਂ, ਪਰ ਅਫਸੋਸ ਆ ਕਿ ਇਹ ਨਖਿੱਧ ਸਿਸਟਮ ਇਹ ਲੋਕਾਂ ਨੂੰ ਗੰਦ ਖਵਾ ਕੇ ਮਾਰਨਾ ਚਾਹੁੰਦਾ। ਇਹ ਪਾਣੀ ਮਾਲਵਾ ਤੇ ਰਾਜਸਥਾਨ ਦੇ ਲੋਕ ਪੀਂਦੇ ਆ। ਕਿਸੇ ਨੂੰ ਕੋਈ ਹੱਕ ਨਹੀਂ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਹੱਕ ਨਹੀਂ, ਕਿਸੇ ਇੰਡਸਟਰੀ ਨੂੰ ਹੱਕ ਨਹੀਂ ਕਿ ਉਹ ਆਪਣੀ ਗੰਦਗੀ ਲੋਕਾਂ ਨੂੰ ਪਿਆਵੇ, ਪਰ ਇਹ ਸਰੇਆਮ ਪਵਾ ਰਿਹਾ। ਪਰ ਉਹਦੇ ਉੱਤੇ ਕੋਰਟ ਵੀ ਕਹਿ ਚੁੱਕੀ ਹੈ, ਬਿਲਕੁਲ ਅਮਲ ਨਹੀਂ ਹੋ ਰਿਹਾ। ਸੋ ਇਹ ਅੱਜ ਦੀ ਜਿਹੜੀ ਹੈਗੀ ਆ ਸਿਸਟਮ ਆ, ਜਿਹਨੂੰ ਅਸੀਂ ਆਪਣੇ ਟੈਕਸਾਂ ਦੀ ਕਮਾਈ ਦਾ ਹਰ ਤਰ੍ਹਾਂ ਦੇ ਨਾਲ ਟੈਕਸ ਦੇ ਕੇ, ਹਰ ਮਿਹਨਤ ਕਰਨ ਵਾਲਾ ਆਪਣੇ ਪੈਸਿਆਂ ਤੋਂ ਕਟਾ ਕੇ ਇਹਨਾਂ ਨੂੰ ਤਨਖਾਹਾਂ ਦਿੰਦਾ। ਪੂਰੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣੇ ਦੀ, ਪੰਜਾਬ ਦੀ ਸਭ ਤੋਂ ਅਮੀਰ ਇਹ ਮਿਊਨਿਸਪਲ ਕਾਰਪੋਰੇਸ਼ਨ ਆ। ਪਰ ਅਫਸੋਸ ਆ ਕਿ ਇੱਥੇ ਦਾ ਸਿਸਟਮ, ਇੱਥੇ ਦਾ ਪ੍ਰਸ਼ਾਸਨ, ਇੱਥੇ ਦੇ ਅਧਿਕਾਰੀ ਜੋ ਲੋਕਾਂ ਦੇ ਨਾਲ ਖਿਲਵਾੜ ਕਰ ਰਹੇ ਆ। ਇਹ ਸਰਕਾਰ ਦੇ ਪੈਸੇ ਵੀ ਲੱਗ ਚੁੱਕੇ ਆ, 650 ਕਰੋੜ ਟਰੀਟਮੈਂਟ ਪਲਾਂਟ ਵੀ ਲੱਗ ਚੁੱਕੇ ਆ, ਪਰ ਅਫਸੋਸ ਆ ਕਿ ਪਾਣੀ ਉੱਥੇ ਜਾਣ ਦੀ ਬਜਾਏ ਉਸ ਵੇਲੇ ਇੱਕ ਪਾਈਪਲਾਈਨ ਇੱਥੋਂ ਪਾ ਕੇ ਤੇ ਪਾਣੀ ਉੱਪਰ ਚੜ੍ਹਾਇਆ ਸੀ। ਹੁਣ ਦੂਸਰੀ ਵੀ ਪਾਈਪਲਾਈਨ ਇਹਨਾਂ ਨੇ 3.5 ਕਰੋੜ ਰੁਪਈਆ ਖਰਚ ਕੇ ਵੀ ਚੜ੍ਹਾ ਲਈ ਹੈ, ਪਰ ਉਹਦਾ ਰਿਜ਼ਲਟ ਕੀ ਆ? ਆਹ ਗੰਦਾ ਪਾਣੀ ਦਰਿਆ 'ਚ ਜਾ ਰਿਹਾ। ਤੁਸੀਂ ਇਹਦਾ ਕੋਈ ਜਵਾਬਦੇਹੀ ਕਿਸੇ ਦੀ ਵੀ ਨਹੀਂ ਬਣਦੀ ਹੈ। ਅਸੀਂ ਸਾਰੇ ਸੀਨੀਅਰ ਅਫਸਰਾਂ ਨੂੰ ਇਹ ਵੀਡੀਓ ਭੇਜ ਰਹੇ ਹਾਂ, ਪੰਜਾਬ ਦੇ ਰਾਜਪਾਲ ਨੂੰ ਭੇਜ ਰਹੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ, ਇੱਥੇ ਦੇ ਜਿਹੜੇ ਹੈਗੇ ਆ ਮਹਿਕਮੇ ਦੇ ਜਿਹੜੇ ਹੈਗੇ ਆ ਲੋਕਲ ਬਾਡੀ ਨੂੰ ਭੇਜ ਰਹੇ ਹਾਂ। ਪਰ ਅਫਸੋਸ ਆ ਕਿ ਇਹਦੇ ਉੱਤੇ ਇਹਨਾਂ ਨੂੰ ਕਿਸੇ ਨੂੰ ਵੀ ਨਾ ਤਾਂ ਸ਼ਰਮ ਆਉਂਦੀ ਹੈ ਤੇ ਨਾ ਇਹ ਮਹਿਕਮਾ ਜਿਹੜਾ ਹੈਗਾ ਇਹ ਆਪਣੇ ਕੰਮ ਕਰਨ ਨੂੰ ਤਿਆਰ ਆ। ਗੁਰੂ ਚਰਨਾਂ 'ਚ ਅਰਦਾਸ ਆ, ਪਾਤਸ਼ਾਹ ਕਿਰਪਾ ਕਰੋ। ਰੋਜ਼ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਸੁਮੱਤ ਬਖਸ਼ੋ। ਪਰ ਇਹ ਜੋ ਕੁਝ ਧੱਕਾ ਹੋ ਰਿਹਾ, ਇਹ ਬਿਲਕੁਲ ਜਿਹੜਾ ਹੈ ਜਾਣਬੁੱਝ ਕੇ ਹੋ ਰਿਹਾ। ਸਰਕਾਰ ਦੀ ਇਹਦੇ ਵਿੱਚ ਬਦਨਾਮੀ ਹੋ ਰਹੀ ਹੈ। ਸਰਕਾਰ ਨੂੰ ਇਹਦੇ ਸਿਸਟਮ ਜਿਹੜਾ ਹੈ, ਇਹ ਆਪਣੀ ਨਾਕਾਮੀ ਸਰਕਾਰ ਦੇ ਉੱਤੇ ਸਿੱਟ ਰਿਹਾ। ਸਰਕਾਰ ਨੇ ਪੈਸੇ ਵੀ ਦੇ ਦਿੱਤੇ, ਸਾਰਾ ਕੁਝ ਕਰ ਦਿੱਤਾ, ਪਰ ਫਿਰ ਲੋਕ ਗੰਦਾ ਪਾਣੀ ਪੀਣ, ਇਹਦਾ ਜਵਾਬਦੇਹ ਕੌਣ ਆ? ਇਹ ਸਾਨੂੰ ਸਮਝਣ ਦੀ ਲੋੜ ਆ ਕਿ ਇਹ ਕੀ ਹੋ ਰਿਹਾ। ਇਹਦੇ ਤੇ ਸਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣ ਦੀ ਲੋੜ ਆ, ਉੱਠਣ ਦੀ ਲੋੜ ਆ ਕਿ ਇਹ ਲੋਕ ਜਿਹੜੇ ਸਿਸਟਮ ਜਿਹੜਾ ਸਾਨੂੰ ਲੋਕਾਂ ਦਾ ਪੈਸਾ ਵੀ ਖਾ ਰਿਹਾ, ਬਰਬਾਦ ਕਰ ਰਿਹਾ, ਕਿੰਨੇ ਸਾਲਾਂ ਤੋਂ ਇਹ ਲੋਕਾਂ ਨੂੰ ਮਾਰ ਰਿਹਾ, ਇਹ ਜਵਾਬਦੇਹ ਆ, ਚਾਹੇ ਕੋਈ ਸੀਨੀਅਰ ਅਫਸਰ ਆ ਤੇ ਚਾਹੇ ਜੂਨੀਅਰ ਅਫਸਰ ਆ। ਸੋ ਇਹ ਕਿਸੇ ਆਮ ਲੋਕਾਂ ਦੀ ਤਾਂ ਕਿਸੇ ਨੇ ਕੀ ਸੁਣਨੀ ਹੈ? ਇੱਕ ਮੈਂਬਰ ਪਾਰਲੀਮੈਂਟ ਖੜ ਕੇ ਇਹ ਗੱਲ ਕਹਿ ਰਿਹਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹਦਾ ਜਵਾਬ ਦਿਓ, ਕੋਈ ਦੇਵੇ ਜਵਾਬ, ਇਹ ਕਿਉਂ ਪੈ ਰਿਹਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।